ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ kameej cutting ਕਰਾਂਗੇ, ਠੀਕ ਹੈ ਜੀ। 23 ਬ੍ਰੈਸਟ ਦੀ ਆਪਾਂ ਕਾਟਾ ਪਾਉਣੀ ਸਿੱਖਾਂਗੇ ਅੱਜ। ਤੇ ਦੇਖੋ, ਆਪਣੇ ਕੋਲ kameez ਦਾ ਕੱਪੜਾ ਆ, ਮਤਲਬ ਕਿ ਸਲਵਾਰ ਜਿਹੜੀ ਆਪਣੀ ਅਲੱਗ ਤੋਂ ਆ, ਤੇ ਇਹ ਆਪਣੇ ਕੋਲ ਹੈਗਾ ਆ 2.25 ਮੀਟਰ। ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਲਓ ਜੀ, ਇਹ ਆਪਣੇ ਕੋਲੇ ਹੈਗਾ ਆ 44 ਇੰਚ ਦੇ ਲਗਭਗ ਆ, ਠੀਕ ਹੈ ਜੀ। ਡਬਲ ਕਰਕੇ ਤੇ ਆਪਣੇ ਕੋਲ ਇਹ 2.25 ਮੀਟਰ ਬਣਦਾ ਆ। ਹੁਣ ਆਪਾਂ ਜਿਹੜਾ kameez ਦੇ ਫਰੰਟ 'ਤੇ ਆ ਡਿਜ਼ਾਈਨਿੰਗ ਜਿਹਦੀ ਮਤਲਬ ਲੈਸ ਜਿਹੀ ਲੱਗੀ ਹੋਈ ਆ ਸਲਵਾਰ ਨਾਲ ਦੀ, ਤੇ ਇਹਨੂੰ ਆਪਾਂ ਇੱਦਾਂ ਕਰਕੇ ਡਬਲ ਕਰ ਲਿਆ। ਪਹਿਲਾਂ ਆਪਾਂ ਜਿਹੜਾ ਫਰੰਟ ਵਾਲਾ ਅਗਲਾ ਪੱਲਾ ਨਾ, ਪਹਿਲਾਂ ਆਪਾਂ ਉਹ ਕਟਿੰਗ ਕਰਾਂਗੇ। ਇਹਨੂੰ ਆਪਾਂ ਸੈਂਟਰ ਕਰਕੇ ਰੱਖ ਲਿਆ ਇੱਦਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲਾਵਾਂਗੇ ਘੇਰੇ ਦਾ ਨਿਸ਼ਾਨ ਪੱਲਾ, ਉਹ ਰੱਖਾ ਆਪਾਂ 4 ਇੰਚ ਵੱਧ, ਠੀਕ ਹੈ ਜੀ। ਤੇ ਆਪਾਂ 25 ਇੰਚ ਤਿਆਰ ਕਰਨਾ ਆ। 25 ਵਿੱਚ ਆਪਾਂ 4 ਇੰਚ ਐਡ ਕਰੇ 29, 29 ਦਾ ਹਾਫ ਹੋ ਗਿਆ 14.5 ਇੰਚ, ਠੀਕ ਹੈ ਜੀ। 14.5 ਇੰਚ ਦੇ ਹਿਸਾਬ ਨਾਲ ਆਪਾਂ ਜਿਹੜਾ ਆ ਘੇਰੇ ਦਾ ਨਿਸ਼ਾਨ ਲਗਾਵਾਂਗੇ ਪੱਲੇ ਦਾ kameez ਦੇ। ਲਓ ਜੀ, ਹੁਣ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਆਪਾਂ ਰੱਖਣੀ ਆ 40 ਇੰਚ, ਆਪਾਂ ਨੇ ਤਿਆਰ ਕਰਨੀ ਆ, ਠੀਕ ਹੈ ਜੀ। ਤੇ ਆਪਾਂ ਨੇ ਇਹਨੂੰ 1.5 ਇੰਚ ਵੱਧ ਲੈ ਲੈਣਾ ਆ। 40, 41, 41.5 ਆਪਾਂ ਇਹਨੂੰ ਪਲੇਟਾਂ ਵਾਲਾ ਬਣਾਉਣਾ ਆ, ਕਿਉਂਕਿ ਜਿਹੜਾ ਪੱਲਾ ਨੀਚੇ ਤੋਂ ਪਹਿਲਾਂ ਹੀ ਫੋਲਡਿੰਗ ਹੋਇਆ ਹੋਇਆ ਆ, ਠੀਕ ਹੈ ਜੀ। ਸਿਰਫ ਆਪਾਂ ਨੇ ਜਿਹੜਾ ਆ ਕਾਟ ਦਾ ਤੇ ਮੋਢੇ ਸਿਲਾਈ ਦਾ ਨਿਸ਼ਾਨ ਆਪਾਂ 1.5 ਇੰਚ ਲੈ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦਾ ਨਿਸ਼ਾਨ ਜਿਹੜੇ ਸਿੱਧੇ ਕਰ ਲਾਂਗੇ ਤੇ ਆਪਾਂ ਜਿਹੜਾ ਫਰੰਟ ਵਾਲਾ ਪੱਲੇ ਦੀ ਫਿਰ ਕਟਿੰਗ ਕਰਾਂਗੇ। ਠੀਕ ਹੈ ਜੀ। ਹੁਣ ਆਪਾਂ ਕਰ ਦਾਂਗੇ ਕਟਿੰਗ। ਇਹ ਹੋ ਗਿਆ ਆਪਣਾ ਸਿਰਫ ਅੱਗੇ ਵਾਲਾ ਪੱਲਾ, ਠੀਕ ਹੈ ਜੀ। ਬਾਈ ਚਾਂਸ ਆਪਣੇ ਕੋਲ ਕੱਪੜਾ ਜੇ 2.5 ਮੀਟਰ ਤੋਂ ਘੱਟ ਹੋਵੇ ਤਾਂ ਪਹਿਲਾਂ ਦੋਨੋਂ ਪੱਲੇ ਜਿਹੜੇ ਆਪਣੇ ਨਾਪ ਕੇ ਦੇਖ ਲਓ ਵੀ ਉਹ ਪੂਰੇ ਬਣਦੇ ਨੇ, ਠੀਕ ਹੈ ਜੀ। ਕਈ ਵਾਰੀ ਆਪਣੇ ਕੋਲ ਜਿਵੇਂ ਹੁਣ ਆਪਣੇ ਕੋਲ 2.25 ਮੀਟਰ ਦੇ ਵਿੱਚ ਆਪਣੇ ਦੋਨੋਂ ਪੱਲੇ ਜਿਹੜੇ ਬਿਲਕੁਲ ਸਹੀ ਬਣਦੇ ਸੀ, ਪੂਰੇ ਮਤਲਬ ਬਣਦੇ ਸੀਗੇ। ਕਈ ਵਾਰੀ ਕੱਪੜਾ ਘੱਟ ਹੁੰਦਾ, ਹੋਰ ਆਪਾਂ ਵੀ ਫਰੰਟ ਵਾਲਾ ਪੱਲਾ ਕੱਟ ਲਈਏ ਅਤੇ ਬੈਕ ਵਾਲੇ 'ਚ ਆਪਣਾ ਜਿਹੜਾ ਜੋੜ ਪਵੇ, ਠੀਕ ਹੈ ਜੀ। ਪਹਿਲਾਂ ਸਿਰਫ ਪੱਲਿਆਂ ਦੀ ਲੰਬਾਈ ਦੇਖ ਲਓ, ਬਾਹਾਂ 'ਚ ਆਪਾਂ ਜੋੜ ਪਾ ਵੀ ਲੈਂਦੇ ਹੁੰਦੇ ਆ, ਠੀਕ ਹੈ ਜੀ। ਅਤੇ ਹੁਣ ਆ ਗਿਆ ਆਪਣੇ ਕੋਲ ਇਹ ਪਿਛਲਾ ਪੱਲਾ। ਲਓ ਜੀ, ਇਹ ਆਪਾਂ ਡਬਲ ਕਰ ਲਿਆ 14.5 ਇੰਚ ਅਤੇ ਆਪਣੇ ਕੋਲ ਇਹ 40 ਇੰਚ ਆਪਾਂ ਤਿਆਰ ਕਰਨਾ ਇਹਨੂੰ, ਠੀਕ ਹੈ ਜੀ। 40 ਦੇ ਵਿੱਚ ਆਪਾਂ ਨੇ 3.5 ਇੰਚ ਮਾਰਜਨ ਲੈ ਲਿਆ ਫੋਲਡਿੰਗ ਵਾਸਤੇ ਵੱਧ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਇਹ 14.5 ਇੰਚ ਆ। ਇਹ ਆਪਾਂ ਇੱਕ ਸਾਈਡ ਤੋਂ ਡਬਲ ਕਰ ਲਿਆ, ਠੀਕ ਹੈ ਜੀ। ਜਿਹੜਾ ਸਾਈਡ ਵਾਲਾ ਕੱਪੜਾ ਆਪਣੇ ਕੋਲੇ ਉਹ ਬਾਹਾਂ ਦੇ ਕੰਮ ਆਊਗਾ, ਠੀਕ ਹੈ ਜੀ, ਕਿਉਂਕਿ ਨੀਚੇ ਜਿਹੜਾ ਆਪਣਾ ਕੱਪੜਾ ਘੱਟ ਆ ਉਹ।
ਉਹਦੇ 'ਚ ਆਪਣੀਆਂ ਬਾਹਾਂ ਨਹੀਂ ਬਣਨੀਆਂ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਪਿਛਲੇ ਪੱਲੇ ਦੀ ਕਟਿੰਗ, ਠੀਕ ਹੈ। ਆ ਦੇਖੋ, ਇਹ 'ਚ ਬਾਹਾਂ ਨਹੀਂ ਬਣਨੀਆਂ, ਬਾਹਾਂ ਆਪਾਂ ਅੱਧੀਆਂ ਬਣਾਉਣੀਆਂ ਪਰ ਫਿਰ ਵੀ ਘੱਟ ਆਏ, ਠੀਕ ਹੈ ਜੀ। ਆਪਾਂ ਸਾਈਡ ਤੋਂ ਜਿਹੜੇ ਆ ਬੈਕ ਵਾਲੇ ਪੱਲੇ ਦੇ ਉੱਤਰ ਕੱਪੜਾ ਉਹ ਤੋਂ ਬਾਹਾਂ ਬਣਾਵਾਂਗੇ। ਤੇ ਹੁਣ ਪਹਿਲਾਂ ਆਪਾਂ ਕਾਟਾ ਪਾਉਣੇ, ਹੋ ਗਿਆ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਆਪਣਾ ਪਿਛਲਾ ਗਲਾ ਆ ਉਹ 6 ਇੰਚ ਆ, ਠੀਕ ਹੈ ਜੀ। ਤੇ ਆਪਾਂ ਜੇ 4 ਇੰਚ ਤੋਂ ਘੱਟ ਗਲਾ ਰੱਖਦੇ ਤਾਂ ਆਪਾਂ ਤੀਰਾ 7 ਰੱਖਦੇ ਹਾਂ, ਠੀਕ ਹੈ ਜੀ। ਜਿਵੇਂ ਹੁਣ ਇਹਨਾਂ ਦਾ ਗਲਾ ਹੈਗਾ 6 ਇੰਚ, ਆਪਾਂ ਤੀਰਾ ਲਾਇਆ ਆ 6.5 ਇੰਚ, ਠੀਕ ਹੈ ਜੀ। ਜਿਵੇਂ 4 ਇੰਚ ਤੋਂ ਘੱਟ ਗਲਾ ਆ, 4 3 2 1, ਤਾਂ ਆਪਾਂ ਰੱਖਣਾ 7 ਇੰਚ, ਠੀਕ ਹੈ ਜੀ। ਜੇ ਆਪਾਂ 4 ਇੰਚ ਤੋਂ ਵੱਧ ਰੱਖਦੇ ਹਾਂ ਫਿਰ 6.5 ਤੀਰਾ ਆਪਾਂ ਨਿਸ਼ਾਨ ਲਗਾਉਣਾ ਆ, ਠੀਕ ਹੈ ਜੀ। ਤੇ ਮੋਢਾ ਆਪਾਂ ਲਾਇਆ ਆ 7.5 ਇੰਚ, ਆ ਦੇਖੋ, ਠੀਕ ਹੈ ਜੀ। ਲਓ ਜੀ, ਹਾਂਜੀ। ਹੁਣ ਉਸ ਤੋਂ ਬਾਅਦ ਆ ਗਿਆ ਆਪਣੀ ਛਾਤੀ ਦਾ ਨਿਸ਼ਾਨ। ਛਾਤੀ ਆਪਾਂ ਰੱਖਣੀ ਹੈ 23 ਇੰਚ, ਠੀਕ ਹੈ ਜੀ। ਆਪਾਂ ਪਲੇਟਾਂ ਪਾਉਣੀ, ਆਪਾਂ ਇਹਨੂੰ ਅੱਧਾ ਇੰਚ ਵਧਾ ਲਾਂਗੇ, 12 ਇੰਚ ਕਰ ਲਾਂਗੇ, ਠੀਕ ਹੈ ਜੀ। ਤੇ 12 ਇੰਚ ਤੇ ਆ ਗਿਆ ਆਪਣਾ ਛਾਤੀ ਦਾ ਨਿਸ਼ਾਨ ਤੇ 8 ਇੰਚ ਤੇ ਆ ਗਿਆ ਆਪਣਾ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਇਹ ਆਪਣਾ 7.5 ਪਰ ਵੀ ਆ ਜਾਂਦਾ ਕਮਰ ਦਾ ਨਿਸ਼ਾਨ ਤੇ 8 ਪਰ ਵੀ ਸਹੀ ਆ ਜਾਂਦਾ। ਜਿਨ੍ਹਾਂ ਦੀ ਹਾਈਟ ਜ਼ਿਆਦਾ ਛੋਟੀ ਹੋਵੇ ਆਪਾਂ 7.5 ਤੇ ਵੀ ਕਰ ਦਿੰਦੇ ਉਹਨਾਂ ਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਕਮਰ ਦਾ ਨਿਸ਼ਾਨ। ਕਮਰ ਆਪਣੀ ਹੈਗੀ ਆ 21 ਇੰਚ ਤਿਆਰ, 21 ਦਾ ਹਾਫ 10.5, 1 ਇੰਚ ਵਧਾ ਲਿਆ ਆਪਾਂ ਨੇ, 11.5 ਤੇ ਨਿਸ਼ਾਨ ਲਾ ਲਿਆ ਪਲੇਟਾਂ ਕਰਕੇ, ਠੀਕ ਹੈ ਜੀ। 15 ਇੰਚ ਤੇ ਆ ਗਿਆ ਹਿੱਪ ਦਾ ਨਿਸ਼ਾਨ ਆਪਣਾ। ਹਿੱਪ ਤਿਆਰ ਕਰਨੇ ਆਪਾਂ ਨੇ 25 ਇੰਚ, ਆਪਾਂ ਇਹ ਲਾ ਲਿਆ 12.5, ਠੀਕ ਹੈ ਜੀ। ਘੇਰੇ ਦਾ ਨਿਸ਼ਾਨ ਆਪਾਂ ਰੱਖਾਂਗੇ 24 ਇੰਚ, ਠੀਕ ਹੈ ਜੀ। 25 ਤੋਂ ਆਪਾਂ ਘਟਾ ਦਾਂਗੇ 1 ਇੰਚ, ਹਲਕਾ ਜਿਹਾ ਆਪਾਂ ਵੱਧ ਫੋਲਡਿੰਗ ਕਰਾਂਗੇ ਇਹਨੂੰ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਚਾਕਾਂ ਦਾ ਨਿਸ਼ਾਨ। ਲਓ ਜੀ, ਇੱਥੋਂ ਆਪਾਂ 3.5 ਇੰਚ ਨਿਸ਼ਾਨ ਲਾ ਲਿਆ ਛਾਤੀ ਦੇ ਨਿਸ਼ਾਨ ਥੱਲੇ, ਤੇ ਇੱਥੋਂ ਹੁੰਦਾ ਵੀ ਆਪਣੀ ਛਾਤੀ ਜਿਹੜੀ ਘੁੱਟੀ ਘੁੱਟੀ ਜਾਂ ਖਿੱਚ ਨਾ ਪਵੇ, ਤੇ ਆਪਾਂ ਇਹ 11.75 ਤੇ ਮਤਲਬ ਕਿ ਥੋੜ੍ਹੀ ਜਿਹੀ ਵਧਾ ਲਾਂਗੇ। 12 ਵੀ ਆਪਾਂ ਅੱਧਾ ਇੰਚ ਵਧਾ ਸਕਦੇ ਹਾਂ, ਠੀਕ ਹੈ ਜੀ। ਤੇ ਆਪਣੀ ਇਹ 12 ਤੇ ਬਿਲਕੁਲ 11.75 ਤੇ ਸਹੀ ਆ ਜਾਊਗੀ।
ਲਓ ਜੀ, ਇਹ ਆਪਾਂ ਨਿਸ਼ਾਨ ਫਿਟਿੰਗ ਵਾਲੇ ਇਸ ਤਰ੍ਹਾਂ ਮਿਲਾ ਦੇਣੇ ਆ ਤੇ 2 ਇੰਚ ਆਪਣਾ ਜਿਹੜਾ ਫੋਲਡਿੰਗ ਦਾ ਹੋ ਗਿਆ, ਚਾਕ ਫੋਲਡਿੰਗ ਦਾ, ਠੀਕ ਹੈ ਜੀ। ਹੁਣ ਪਾਵਾਂਗੇ ਕਾਟਾ। ਕਾਟਾ ਤੁਸੀਂ ਧਿਆਨ ਨਾਲ ਦੇਖਿਓ, ਜਿਹੜੀ ਆਪਣੀ ਪਿਛਲੀ ਕਾਟ ਆ ਨਾ ਪਿੱਛੇ ਵਾਲੇ ਪੱਲੇ ਦੀ, ਉਹ ਆਪਾਂ 2.5 ਇੰਚ ਤੋਂ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਸਾਈਜ਼ ਆਪਣਾ ਹੈਵੀ ਆ ਇਹ, ਤਾਂ ਜੋ ਆਪਣੀ ਖਿੱਚ ਨਾ ਪਵੇ ਪਿੱਛੇ। ਤੇ ਆਪਾਂ ਇਹ 2.5 ਇੰਚ ਦਾ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਜਦੋਂ ਆਪਾਂ ਗਲਾ ਡੀਪ ਕਰ ਲੈਂਦੇ, ਫਿਰ ਆਪਾਂ 2 ਤੇ ਵੀ ਪਾ ਦਿੰਦੇ ਹਾਂ ਕਾਟ ਇਹ, ਕਿਉਂਕਿ ਗਲਾ ਇਹ ਮੀਡੀਅਮ ਆ, 6 ਇੰਚ ਆ ਤੇ ਆਪਾਂ 2.5 ਇੰਚ। ਫਰੰਟ ਵਾਲੀ ਪਾਈ ਆਪਾਂ ਨੇ 1 ਇੰਚ ਤੋਂ, ਠੀਕ ਹੈ ਜੀ। 6.5 ਦਾ ਬਾਕਸ ਆਪਾਂ ਉੱਦਾਂ ਹੀ ਬਣਾਇਆ ਹੋਇਆ ਆ ਤੀਰੇ ਦਾ, ਤੇ ਕਾਟ ਪਾਤੀ 1 ਇੰਚ ਤੋਂ। ਇਹਨਾਂ ਦਾ ਜਿਹੜਾ ਫਰੰਟ ਤੋਂ ਮਤਲਬ ਕਿ ਫਰੰਟ ਆ ਨਾ, ਉਹ ਆਪਣਾ 14 ਇੰਚ ਆ, ਠੀਕ ਹੈ ਜੀ। ਉਸ ਹਿਸਾਬ ਨਾਲ ਜਿਹੜੀ 1 ਇੰਚ ਤੋਂ ਕਾਟ ਪਾਈ ਆਪਾਂ ਨੇ, ਬਿਲਕੁਲ ਸਹੀ 14 ਇੰਚ ਰਹਿ ਜਾਊਗਾ। ਤੇ ਅੱਧੇ ਇੰਚ ਦੀ ਆਪਾਂ ਨੇ ਉੱਪਰ ਕਾਟ ਪਾਤੀ, ਜਿਹੜੀ ਮੋਢੇ ਤੋਂ ਡਾਊਨ ਕੱਟ ਪਾਉਣੇ ਦੂਜੇ ਤੀਰੇ ਵਾਲੇ ਡਿੱਗਰ ਨਾ, ਠੀਕ ਹੈ ਜੀ। 12.5 ਤੋਂ ਆਪਣੇ ਕੋਲ ਆ ਗਿਆ ਪਲੇਟ ਦਾ ਨਿਸ਼ਾਨ, ਠੀਕ ਹੈ ਜੀ। ਤੇ ਜਿਹੜਾ ਪਲੇਟਾਂ ਦਾ ਫਰਕ ਆ ਉਹ ਆਪਾਂ ਰੱਖਿਆ ਹੈ 4 ਇੰਚ, ਠੀਕ ਹੈ ਜੀ। ਵਿੱਚ ਫਰਕ ਜਿਹੜਾ ਆਪਾਂ ਰੱਖਣਾ ਡਿਸਟੈਂਸ ਪਲੇਟਾਂ ਦਾ 4 ਇੰਚ, ਤੇ ਪਲੇਟ ਦੀ ਲੰਬਾਈ ਆਪਾਂ ਲਾਵਾਂਗੇ 7 ਇੰਚ, ਠੀਕ ਹੈ ਜੀ। ਹੁਣ ਜਿਹੜੀ ਆਪਣੀ ਲੰਬੀ ਪਲੇਟ ਆ ਨਾ, ਉਹਦਾ ਆਪਾਂ ਇੱਦਾਂ ਸਿੱਧੀ ਪਲੇਟ ਲਾਉਣੀ ਹੈ। ਇਹ ਨਿਸ਼ਾਨ ਜਿਹੜਾ ਆਪਣੀ ਸਾਈਡ ਪਲੇਟ ਹੁੰਦੀ ਹੈ ਨਾ ਨੀਚੇ ਵਾਲੀ ਕਮਰ ਤੋਂ, ਇੱਦਾਂ ਸਿੱਧਾ ਨਿਸ਼ਾਨ ਲਾ ਲਿਆ ਪਹਿਲਾਂ ਆਪਾਂ 2 ਇੰਚ 2.5 ਇੰਚ ਦਾ, ਤੇ ਇੱਧਰ ਨੂੰ ਵੀ ਆਪਾਂ ਇੱਦਾਂ ਕਰ ਲਿਆ, ਠੀਕ ਹੈ ਜੀ। ਮੋਢੇ ਜਿਹੜਾ ਬਾਕਸ ਬਣਾਇਆ ਉਹਦੇ ਸੈਂਟਰ 'ਚੋਂ ਆਪਾਂ ਨੇ ਇਹ ਪਲੇਟ ਪਾਉਣੀ ਆ 2 ਇੰਚ ਦੀ, ਠੀਕ ਹੈ। ਤੇ ਹੁਣ ਆਪਾਂ ਇਹ ਨਿਸ਼ਾਨ ਜਿਹੜੀ ਆਪਣੀ ਲੰਬੀ ਪਲੇਟ ਉਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ ਕਰਕੇ। ਲਓ ਜੀ, ਇਹ ਨਿਸ਼ਾਨ ਆਪਾਂ ਮਿਲਾ ਲੈਣਾ ਕਮਰ ਦੇ ਨਿਸ਼ਾਨ ਦੇ ਨਾਲ। ਲਓ ਜੀ, ਠੀਕ ਹੈ ਜੀ। ਇਹ ਹੋ ਗਿਆ ਆਪਣੇ ਪਲੇਟਾਂ ਦੇ ਨਿਸ਼ਾਨ। ਤੇ ਹੁਣ ਆਪਾਂ ਜਿਹੜੇ ਆਪਣੇ ਪਿਛਲੇ ਨਿਸ਼ਾਨ ਆ, ਸੂਈ 'ਚ ਧਾਗਾ ਪਾ ਕੇ ਆਪਾਂ ਸਿੱਧੀ ਬਿਲਕੁਲ ਸੂਈ ਰੱਖ ਕੇ ਨਾ ਆਪਾਂ ਨੇ ਬਾਕੀ ਨਿਸ਼ਾਨ ਜਿਹੜੇ ਇਸ ਤਰ੍ਹਾਂ ਨੀਚੇ ਵਾਲੇ ਪੱਲੇ 'ਤੇ ਵੀ ਲਾ ਦੇਣੇ ਆ, ਠੀਕ ਹੈ ਜੀ, ਬੈਕ ਵਾਲੇ 'ਤੇ। ਲਓ ਜੀ, ਹੁਣ ਇਹ ਨਿਸ਼ਾਨ ਆਪਾਂ ਜਿਹੜੇ ਸਿੱਧੇ ਕਰ ਦੇਣੇ ਸਕੇਲ ਦੇ ਨਾਲ।
ਹਾਂਜੀ, ਜਿਹੜੀ ਆਪਣੀ ਪਲੇਟਾਂ ਸਾਈਡ ਵਾਲੀ ਆਪਾਂ ਉਹ ਵੀ ਨਿਸ਼ਾਨ ਲਗਾ ਲੈਣੇ ਆ ਇਸੇ ਤਰ੍ਹਾਂ। ਲਓ ਜੀ, ਇਹ ਆਪਣੇ ਫਰੰਟ ਪੱਲੇ ਤੇ ਆਉਣੀ ਸੀ ਤੇ ਹੁਣ ਆਪਾਂ ਪਹਿਲਾਂ ਜਿਹੜਾ ਕਟਿੰਗ ਕਰਾਂਗੇ ਇਹਨਾਂ ਨੂੰ, ਠੀਕ ਹੈ ਜੀ। ਕਟਿੰਗ ਕਰਕੇ ਨਾ ਮੋਢੇ ਦੀ ਫਿਰ ਆਪਾਂ ਬਾਕੀ ਨਿਸ਼ਾਨ ਜਿਹੜੇ ਲਗਾਵਾਂਗੇ। ਤੇ ਇੱਥੋਂ ਆਪਾਂ ਨੇ 2-2 ਇੰਚ ਜਿਹੜਾ ਕਮੀਜ਼ ਵੱਧ ਰੱਖ ਲੈਣਾ ਆ ਮਾਰਜਨ ਦੇ ਲਈ, ਠੀਕ ਹੈ ਜੀ। ਲਓ ਜੀ, ਘੇਰਾ ਆਪਾਂ ਘਟਾਤਾ ਸੀ 1 ਇੰਚ, ਇੱਥੋਂ ਆਪਾਂ ਹਲਕੀ ਜਿਹੀ ਕੱਟ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਜਿਹੜੇ ਦੋਨੋਂ ਪੱਲੇ ਮੈਂ ਇਕੱਠੇ ਕਟਿੰਗ ਕਰ ਲੈਣੀ ਹੁੰਦੀ ਹੈ ਪਿਛਲੀ ਵਾਲੀ ਕੱਟ ਤੋਂ, ਠੀਕ ਹੈ। ਹੁਣ ਆਪਾਂ ਜਿਹੜੀ ਮੋਢੇ ਦੀ ਡਾਊਨ ਕੱਟ ਪਾ ਦੇਣੀ ਇਸ ਤਰ੍ਹਾਂ ਕਰਕੇ, ਅੱਧੇ ਇੰਚ ਦੀ ਪਾਉਣੀ ਆਪਾਂ ਪੂਰੀ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਉੱਪਰ ਵਾਲਾ ਪੱਲਾ ਚੱਕਾਂਗੇ ਆਪਾਂ ਫਰੰਟ ਵਾਲਾ, ਤੇ ਹੁਣ ਆਪਾਂ ਜਿਹੜੀ 1 ਇੰਚ ਦੀ ਕਾਟ ਪਾਈ ਸੀ ਆਪਾਂ ਉਹ ਵਾਲੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਤੇ ਸਾਈਡ ਤੋਂ ਆਪਾਂ ਹਲਕਾ ਜਿਹਾ 2 ਇੰਚ ਰੱਖ ਕੇ ਜਿਹੜਾ ਵੱਧ ਰੱਖ ਕੇ ਇੱਦਾਂ ਆਪਾਂ ਕਟਿੰਗ ਕਰ ਦਾਂਗੇ। ਲਓ ਜੀ, ਠੀਕ ਹੈ। ਤੇ ਹੁਣ ਆਪਾਂ ਇੱਥੇ ਕੱਟ ਲਗਾ ਲਾਂਗੇ ਇੱਦਾਂ ਦੀ ਪਲੇਟਾਂ ਦੇ ਨਿਸ਼ਾਨ ਤੇ। ਲਓ ਜੀ, ਇਹ ਹੋ ਗਿਆ ਆਪਣੇ ਹਿੱਪ ਦਾ ਨਿਸ਼ਾਨ ਦਾ ਕੱਟ, ਠੀਕ ਹੈ। ਤੇ ਹੁਣ ਆਪਾਂ ਕੱਟ ਦੇ ਨਾਲ ਜਿਹੜੇ ਨਿਸ਼ਾਨ ਆਪਾਂ ਲਗਾਏ ਸੀ ਉਹ ਆਪਾਂ ਮਿਲਾ ਦਾਂਗੇ ਇਸ ਤਰ੍ਹਾਂ ਕਰਕੇ। ਲਓ ਜੀ, ਇਹ ਨਿਸ਼ਾਨ ਆਪਣੇ ਮੈਚ ਹੋ ਗਏ ਇਸ ਤਰ੍ਹਾਂ ਹੁਣ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਪਿਛਲੇ ਗਲੇ ਦੀ ਕਟਿੰਗ, ਠੀਕ ਹੈ ਜੀ। ਜਿਹੜੀ ਆਪਣੀ ਪਿਛਲੇ ਗਲੇ ਚੌੜਾਈ ਆਪਾਂ ਰੱਖਣੀ ਆ 2.5 ਇੰਚ ਤੇ ਲੰਬਾਈ ਆਪਾਂ ਰੱਖਾਂਗੇ 6.25 ਇੰਚ। 6 ਆਪਾਂ ਤਿਆਰ ਕਰਨਾ ਇਹਨੂੰ, 6 6.5 ਆਪਾਂ ਰੱਖ ਲਾਂਗੇ, ਠੀਕ ਹੈ ਜੀ, 6.5।
ਲਓ ਜੀ, ਇਹ ਹੋ ਗਈ ਆਪਣੀ ਗਲੇ ਦੀ ਕਟਿੰਗ। ਤੇ ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਾਟਾਂ 23 ਛਾਤੀ, ਕਮਰ 21, ਹਿਪ 25, ਠੀਕ ਹੈ ਜੀ। ਹੁਣ ਆਪਣੇ ਕੋਲ ਜਿਹੜਾ ਕੱਪੜਾ ਸਾਈਡ 'ਤੇ ਬਚਿਆ ਸੀ ਉਹ ਘੱਟ ਸੀ ਬਾਂਹ ਦੀ ਲੰਬਾਈ ਦੇ ਲਈ, ਤੇ ਆਪਣਾ ਜਿਹੜਾ ਪਿਛਲੇ ਪੱਲੇ ਦੀ ਸਾਈਡ ਤੋਂ ਕੱਪੜਾ ਬਚਿਆ ਹੈ ਨਾ, ਆਪਾਂ ਉਹਦੀਆਂ ਬਾਹਾਂ ਬਣਾਵਾਂਗੇ। ਇੱਦਾਂ ਜੋੜ ਪਊਗਾ ਬਾਹਾਂ ਦੇ ਵਿੱਚ, ਠੀਕ ਹੈ ਜੀ। ਆਹ ਦੇਖੋ, ਇਹ ਆਪਣਾ ਜਿਹੜਾ ਪਿਛਲੇ ਪੱਲੇ ਤੋਂ ਬਚਿਆ ਆ, ਤੇ ਜਿਹੜਾ ਆਪਣਾ ਇੱਕ ਕੱਪੜਾ ਹੋਰ ਆ ਜਿਹੜਾ ਉਹ ਆਪਣਾ ਹੈਗਾ ਆ ਅੱਗੇ ਵਾਲੇ ਪੱਲੇ ਤੋਂ ਆ। ਦੇਖੋ, ਮੋਢਾ ਆਪਾਂ ਤਿਆਰ ਹੋਣਾ 10, 10.25 'ਚ ਆਪਣਾ ਜਿਹੜਾ ਮੋਢਾ ਤਿਆਰ ਹੋਣਾ ਆ 23 ਛਾਤੀ ਦਾ, ਠੀਕ ਹੈ ਜੀ। ਤੇ ਇਹਦੇ ਲਈ ਫਿਰ ਆਪਣਾ ਜਿਹੜਾ ਮੋਢਾ ਇਹ ਘੱਟ ਹੈ, ਇੱਦਾਂ ਕਰਕੇ ਨਾ ਆਪਾਂ ਜੋੜ ਪਾ ਦਾਂਗੇ ਬੈਕ ਸਾਈਡ 'ਤੇ, ਠੀਕ ਹੈ ਜੀ। ਬਾਂਹ ਦੇ ਪਿਛਲੇ ਪਾਸੇ ਆਪਾਂ ਜੋੜ ਪਾ ਦੇਣਾ ਇੱਦਾਂ। ਹੁਣ ਤੁਹਾਨੂੰ ਮੈਂ ਜੋੜ ਲਗਾ ਕੇ ਫਿਰ ਕਟਿੰਗ ਕਰਕੇ ਦੱਸਦੀ ਹਾਂ ਮੋਢੇ ਦੀ। ਆਹ ਦੇਖੋ, ਆਪਾਂ ਜੋੜ ਪਾ ਲਿਆ ਆਪਣਾ, ਠੀਕ ਹੈ ਜੀ। ਇੱਕ ਸਾਈਡ 'ਤੇ ਮਤਲਬ ਜੋੜ ਜਿਹੜਾ ਆਪਣਾ ਪਿੱਛੇ ਜਿਹੜਾ ਘੱਟ ਆਇਆ, ਫਰੰਟ 'ਤੇ ਆਪਾਂ ਜੋੜ ਨਹੀਂ ਦਿਖਾਵਾਂਗੇ, ਪਿੱਛੇ ਦਿਖਾਵਾਂਗੇ। ਆਹ ਦੇਖੋ, ਇੱਦਾਂ ਆਪਾਂ ਪਿਛਲੀ ਸਾਈਡ 'ਤੇ ਜੋੜ ਕਰ ਦੇਣਾ ਇਹ, ਠੀਕ ਹੈ ਜੀ। ਆਹ ਦੇਖੋ, 10 ਇੰਚ ਹੁਣ ਆਪਣਾ ਮੋਢਾ ਜਿਹੜਾ ਪੂਰਾ ਆ, ਤੇ ਜਦੋਂ ਆਪਾਂ ਇੱਦਾਂ ਇਹਨੂੰ ਕਰਾਂਗੇ, ਆਪਣਾ ਕਾਟ ਪੈ ਕੇ 10, 10.5 ਤੇ ਆ ਦੇਖੋ ਆ ਗਿਆ, ਠੀਕ ਹੈ ਜੀ। 10, 10.25 ਆਪਣਾ ਤਿਆਰ ਹੋਣਾ ਹੈ 23 ਇੰਚ ਦੀ ਛਾਤੀ ਦੇ ਹਿਸਾਬ ਨਾਲ, ਤੇ ਆਪਣਾ ਮੋਢਾ ਬਿਲਕੁਲ ਪੂਰਾ ਆ, ਠੀਕ ਹੈ ਜੀ। ਹੁਣ ਆਪਾਂ ਰੱਖਾਂਗੇ ਬਾਂਹ ਦੀ ਲੰਬਾਈ। ਲਓ ਜੀ, ਬਾਂਹ ਦੀ ਲੰਬਾਈ ਜਿਹੜੀ ਆਪਾਂ ਨੇ 8 7 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। 2 ਇੰਚ ਆਪਾਂ ਵੱਧ ਲੈ ਲਈ, 9 ਇੰਚ, ਤੇ ਹੁਣ ਆਪਾਂ ਇੱਦਾਂ ਇਹਨੂੰ ਡਬਲ ਕਰ ਲਾਂਗੇ ਤੇ ਫਿਰ ਆਪਾਂ ਇਹਨੂੰ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਆ ਲਓ ਜੀ, ਆ ਦੇਖੋ, ਆਹ ਆਪਣਾ ਜੋੜ ਹੈਗਾ ਨਾ, ਬਾਹਾਂ ਦਾ ਕੱਪੜਾ ਪਹਿਲਾਂ ਮੈਂ ਉਤਾਰ ਲਿਆ। ਜਿਹੜੇ ਜੋੜ ਸਿੱਧਾ ਕਰਕੇ ਨਾ ਉਹ ਦੋਨੋਂ ਬਾਹਾਂ ਆਪਾਂ ਸਿੱਧੇ ਜੋੜ ਅੰਦਰ ਕਰ ਦੇਣੇ ਆ, ਫਿਰ ਆਪਣੇ ਜੋੜ ਜਿਹੜਾ ਆਟੋਮੈਟਿਕਲੀ ਇੱਕੋ ਪਾਸੇ ਆਊਗਾ, ਪਿੱਛੇ ਆਊਗਾ, ਠੀਕ ਹੈ ਜੀ, ਜਿਵੇਂ ਆਪਾਂ ਕਾਟ ਪਾਵਾਂਗੇ। ਤੇ ਹੁਣ ਆਪਣੀ ਬਾਹਾਂ ਦੀ ਮੋਹਰੀ ਆਪਾਂ ਜਿਹੜੀ ਤਿਆਰ ਕਰਨੀ ਉਹ 7.5 ਕਰਨੀ ਸੀ ਆਪਾਂ ਨੇ, 7, 7.25, ਤੇ ਆਪਾਂ 2 ਇੰਚ ਵੱਧ ਲੈ ਲਿਆ ਉਹਨੂੰ, ਠੀਕ ਹੈ ਜੀ। ਤੇ ਇੱਧਰੋਂ ਆਪਾਂ ਇੱਕ ਸਾਈਡ ਤੋਂ, ਖੁੱਲ੍ਹੀ ਵਾਲੀ ਸਾਈਡ ਤੋਂ ਆਪਾਂ ਨੇ 3 ਇੰਚ ਕਾਟ ਦਾ ਨਿਸ਼ਾਨ ਲਗਾ ਲਿਆ। ਇੱਥੋਂ ਰੱਖ ਲਿਆ ਆਪਾਂ ਨੇ 2.5 ਇੰਚ ਫਰੰਟ ਤੋਂ, ਜਿੱਥੋਂ ਆਪਾਂ ਬਾਂਹ ਦੀ ਜਿਹੜੀ ਕਾਟ ਪਾਉਣੀ ਆ, ਠੀਕ ਹੈ ਜੀ। ਤੇ ਇੱਦਾਂ ਆਪਾਂ ਜਿਹੜਾ ਨਿਸ਼ਾਨ ਮਿਲਾ ਤਾ। ਲਓ ਜੀ, ਆਹ ਦੇਖੋ, ਮੋਢਾ ਆਪਣਾ ਜਿਹੜਾ ਪੂਰਾ ਆ ਜਾਣਾ 10 ਇੰਚ, ਠੀਕ ਹੈ ਜੀ।
ਇਹ ਨਿਸ਼ਾਨ ਆਪਾਂ ਜਿਹੜਾ ਤਿਆਰ ਨਿਸ਼ਾਨ ਨਾਲ ਮਿਲਾਉਣਾ, ਤੁਹਾਨੂੰ ਮੈਂ ਨਿਸ਼ਾਨ ਲਾਵਾਂ ਪਹਿਲਾਂ। ਆਹ ਦੇਖੋ, 7 ਇੰਚ ਰੱਖ ਲਿਆ ਤੇ ਆਪਾਂ 10 ਇੰਚ ਨਿਸ਼ਾਨ ਜਿਹੜਾ ਆ, ਇਹ ਆਪਣਾ ਤਿਆਰ ਨਿਸ਼ਾਨ ਹੋ ਗਿਆ। ਠੀਕ ਹੈ ਜੀ। ਤੇ ਹੁਣ ਆਪਾਂ ਪਾ ਦਾਂਗੇ ਹਲਕੀ ਜਿਹੀ ਉਹਨੂੰ ਗੁਲਾਈ, ਫਿਰ ਆਪਾਂ ਕੈਂਚੀ ਨਾਲ ਜਿਹੜੀ ਗੁਲਾਈ ਪਾ ਕੇ ਇਹਦੀ ਕਟਿੰਗ ਕਰ ਦਾਂਗੇ ਬਾਂਹ ਦੀ। ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਐਕਸਟਰਾ ਕਟਿੰਗ। ਤੇ ਇੱਥੋਂ ਆਪਾਂ ਗੁਲਾਈ ਪਾ ਦਾਂਗੇ ਮੋਢੇ ਦੀ। ਠੀਕ ਹੈ ਜੀ। ਹੁਣ ਆਪਾਂ ਨੇ ਬਾਹਾਂ ਖੋਲ੍ਹ ਲੈਣੀਆਂ, ਦੇਖੋ ਇੱਦਾਂ ਖੋਲ੍ਹੀਆਂ ਆਪਾਂ ਬਾਹਾਂ, ਜੋੜ ਦੋਨਾਂ ਜਿਹੜੇ ਆਪਣੇ ਪਿੱਛੇ ਆ ਜਾਣੇ ਆ, ਦੇਖੋ ਇੱਦਾਂ। ਠੀਕ ਹੈ ਜੀ। ਤੇ ਆਪਣੀ ਇੱਕ ਸਾਈਡ ਤੋਂ ਜਿਹੜੀ ਫਰੰਟ ਵਾਲੀ ਆਪਣੀ ਕਾਟ ਪਾ ਦੇਣੀ ਆਪਾਂ ਅਗਲੇ ਵਾਲੀ ਬਾਂਹ ਦੀ। ਲਓ ਜੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਠੀਕ ਹੈ ਜੀ। ਫਿਟਿੰਗ ਜਮਾ ਓਕੇ ਆ, ਕੋਈ ਟੈਨਸ਼ਨ ਨਾ ਲਿਓ ਤੁਸੀਂ। ਠੀਕ ਹੈ ਜੀ।